ਤਿਤ ਤਿਤ ਲੱਗਣਾ। ਨਾਨਕ ਕੋਟ ਰਾਜੇ ਰਥ ਭੋਗੀ, ਕਈ ਕੋਟ ਪੰਖੀ ਸਰਬ ਉਪਾਏ, ਕਈ ਕੋਟ ਪਾਥਰ ਬਿਰਖ ਨਿਪਜਾਏ, ਕਈ ਕੋਟ ਪਵਨ ਪਾਣੀ ਬੈਸੰਤਰ, ਕਈ ਕੋਟ ਦੇਸ ਭੂ ਮੰਡਲ, ਕਈ ਕੋਟ ਸਸੀਹਰ ਸੂਰ ਨਖੱਤਰ, ਕਈ ਕੋਟ ਦੇਵ ਦਾਨਵ ਇੰਦਰ ਸਿਰ ਚਤਰ। ਸਗਲ ਸਮਗਰੀ ਆਪਣੇ ਸੂਤ ਧਾਰੈ। ਨਾਨਕ
ਜੇ ਮੁੜ ਕੇ ਰੱਖਣਾ
ਕਈ ਕੋਟ
ਆਪ
ਆਪ ਦੇ
ਲੈ
ਕਈ ਕੋਟ
ਠੀਕ ਹੈ।
ਕਈ ਕੋਟ ਪਾਏ, ਕਈ ਕੋਟ ਕਈ ਕੋਟ ਧਨਵੰਤ, ਕਈ ਕੋਟ ਮਾਗਾ ਚਿੱਤ
ਹਾਂ, ਉਹ ਚਲੇ ਗਏ। ਹਾਂ, ਗਏ
ਕਈ ਕੋਟ ਦਾਸ ਆਤਮ ਪ੍ਰਗਾਸ, ਕਈ ਕੋਟ ਕਈ ਕੋਟ ਵੇਦਾਸ ਕਪੂਰ ਆਤਮ ਪ੍ਰਗਾਸ, ਕਈ ਕੋਟ ਚੰਦ ਕੇ ਵੇਤੇ ਸਦਾ ਨਿਹਾਰੋ ਏਕੋ ਨੇਤਰੇ। ਕਈ ਕੋਟ ਨਾਮ ਰਸ ਪੀਵੈ, ਅੰਮ੍ਰਿਤ ਭਏ ਸਦ ਸਦ ਹੀ ਜੀਵੈ। ਕਈ ਕੋਟ ਨਾਮ ਗੁਣ ਗਾਵੈ, ਆਤਮ ਰਸ ਸੁਖ ਸਹਿਜ ਸਮਾਵੈ। ਆਪਣੇ ਜਨ ਕੋ ਸਾਸ ਸਾਸ ਸਮਾਰੇ, ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਏ। ਅਸ਼ਟਪਦੀ। ਕਰਨ ਕਰਾਵਣ ਕਰਣੈ ਜੋਗ, ਜੋ ਤਿਸ ਭਾਵੈ ਸੋਈ ਪੁਨ ਹੋਗ। ਖਿਨ ਮੈਂ ਥਾਪ ਥਾਪਣ ਹਾਰ, ਅੰਤ ਨਹੀਂ ਕਿਛ ਪਾਰਾਵਾਰ। ਹੁਕਮੇ ਤਾਰ ਅਦਰ ਰਹਾਵੈ, ਹੁਕਮੇ ਉਪਜੈ ਹੁਕਮੇ ਸਮਾਵੈ। ਹੁਕਮੇ ਊਚ ਨੀਚ ਵਿਵਹਾਰ, ਹੁਕਮੇ ਅਨਕ ਰੰਗ ਪ੍ਰਕਾਰ। ਕਰ ਕਰ ਦੇਖੈ ਆਪ ਤਾ ਪਾਵੈ, ਕਰਤਾ ਹਰ ਗੁਣ ਭਾਖੇ ਤਾ ਪਾਵੈ। ਤਾ ਪਤਿਤ ਦਾਲੈ ਆਪ ਕਰੈ ਆਪਨ ਵਿਚਾਰੈ, ਦੋਹਾਂ ਕਰੈ ਕੈ ਆਪੋ ਆਪਣੀ ਖੇਲੈ। ਵਿਚੈ ਅੰਤਰ ਜਾਮੀ ਜੋ ਭਾਵੈ ਸੋ ਕਾਰ ਕਰਾਵੈ। ਨਾਨਕ ਦੂਜੀ ਅਵਰ ਨ ਆਵੈ, ਕਹੂੰ ਮਾਨਸ ਤੇ ਕੈ ਹੋਇ ਆਵੈ। ਜੋ ਤਿਸ ਭਾਵੈ ਸੋਈ ਕਰਾਵੈ। ਇਸ ਕੈ ਹਾਥ ਹੋਏ ਤਾਂ ਸਭ ਕੁਛ ਦੇ, ਜੋ ਤਿਸ ਭਾਵੈ ਸੋਈ ਕਰੇ। ਜਾਣਤ ਵਿਖਿਆ ਮੈਂ ਸੱਚੈ ਜੇ ਜਾਣਤ।